ਜੀ 11:15 ਹੋ ਗਿਆ ਜੀ ਤੇ ਆਪਾਂ ਕਰਦੇ ਹਾਂ ਜੀ ਆਪਣੇ ਬਲੌਗ ਦੀ ਸ਼ੁਰੂਆਤ। ਅੱਜ ਹੈਗਾ ਪੰਜਾਬ ਬੰਦ ਤੇ ਅਸੀਂ ਜਾਣਾ ਜਲੰਧਰ। ਦੇਖੋ ਕੀ ਬਣਦਾ, ਜਾਣਾ ਜਾ ਕੇ ਆਨੇ, ਰਸਤੇ 'ਚ ਦੇਖਦੇ ਕੀ ਹੁੰਦਾ। ਚਲੋ ਪਹਿਲਾਂ ਬਲੌਗ ਸ਼ੁਰੂ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlogs. ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਕਰਦੇ ਹਾਂ ਸ਼ੁਰੂਆਤ ਸਵੇਰ ਦੇ ਨਾਸ਼ਤੇ।
ਨਾਸ਼ਤੇ ਦੇ ਨਾਲ। ਤੇ ਉਹ ਮੋਟੀ ਅੰਦਰ ਕੱਲੀ ਹੱਸੀ ਜਾਂਦੀ, ਪਤਾ ਨਹੀਂ ਕੀ ਦੇਖੀ ਜਾਂਦੀ ਆ। ਰਜਾਈ 'ਚ ਬਹਿ ਕੇ ਹੱਸਦੀ ਇਦਾਂ ਪਈ ਆ ਕਿ ਪੁੱਛੋ ਕੁਝ ਨਾ। ਤੇ ਲਓ ਜੀ, ਇੱਧਰ ਰੋਟੀ ਦੀ ਤਿਆਰੀ ਤੇ ਮੈਂ ਤੇ ਮਾਤਾ ਨੇ ਜਾਣਾ ਜਲੰਧਰ ਅੱਜ। ਦੇਖਦੇ ਆ ਕੀ ਬਣਦਾ, ਜਾ ਹੁੰਦਾ ਕਿ ਨਹੀਂ ਜਾ ਹੁੰਦਾ। ਆਏ ਚਲੋ, ਮਿਲਦੇ ਆ ਜੀ ਨਾਸ਼ਤਾ ਕਰਕੇ ਪਹਿਲਾਂ। ਦੀ ਭੁਰਜੀ, ਹਾਲੋ ਦੀ, ਹਾਲੋ ਦੀ ਭੁਰਜੀ ਅਸੀਂ ਤਾਂ ਖਾਧੀ ਨਹੀਂ ਸੀ ਕੱਲ, ਠੀਕ ਹੈ ਨਾ? ਤੂੰ ਤਾਂ ਮੰਮੀ ਨੇ ਖਾਧੀ ਸੀ ਮੇਰੇ ਖਿਆਲ 'ਚ।
ਤਿੰਨਾਂ ਨੇ ਖਾਧੀ ਸੀ।
ਅਸੀਂ ਤੇ ਤਿੰਨਾਂ ਨੇ ਖਾਧੀ ਸੀਗੀ ਤੇ ਆਪਾਂ ਹੁਣ ਦੇਖਾਂਗੇ ਟੇਸਟ ਇਹਦਾ ਕੀ ਹੈਗਾ ਆ, ਕਿੱਦਾਂ ਦੀ ਹੈਗੀ ਇਹ। ਉਦਾਂ ਦਾ ਉਹਦੇ ਵਰਗੀ ਲੱਗਦੀ ਆ, ਕੀ ਉਹਨੂੰ ਕਹਿੰਦੇ ਹੁੰਦੇ ਆ, ਮੇਥੀ ਵਰਗੀ, ਮੇਥੀ ਵਰਗੀ ਲੱਗਦੀ ਆ। ਪਰ ਮੈਂ ਕੱਚੀ ਖਾਧੀ ਸੀਗੀ।
ਪਹਿਲਾਂ ਆਪਣੇ ਲਈ।
ਕੋਈ ਨਹੀਂ, ਮੈਂ ਕੱਚੀ ਖਾਧੀ ਸੀ। ਕੱਚੀ ਪਤਾ ਕਿੱਦਾਂ ਦੀ ਸੀਗੀ? ਜਿੱਦਾਂ ਮੂੰਗਰੇ ਦਾ ਸਵਾਦ ਹੁੰਦਾ, ਉਦਾਂ ਦੀ ਸੀਗੀ। ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ ਹੁਣ। ਜੀ 11:45 ਹੋ ਗਏ ਆ ਜੀ ਤੇ ਆਂਟੀ ਸਾਡੇ ਆ ਗਏ ਆ ਸਫਾਈ ਕਰਨ ਤੇ ਅਸੀਂ ਜਾਣਾ ਜੀ ਜਲੰਧਰ ਤੇ ਸਾਨੂੰ ਲੱਗਦਾ ਨਹੀਂ ਅੱਜ ਜਾ ਹੋਣਾ ਆ, ਕਿਉਂਕਿ ਸਾਰੇ ਪਾਸੇ ਤਾਂ ਬੰਦ ਕੀਤੇ ਆ, ਧਰਨੇ ਧੁਰਨੇ ਬੜੇ ਲੱਗੇ ਆ ਨਾ ਅੱਜ।
4 ਵਜੇ ਖੁੱਲਣਾ।
ਆ 4 ਵਜੇ ਖੁੱਲਣਾ ਆ ਤੇ ਬਾਕੀ ਦੇਖਦੇ ਆ ਕੀ ਹਿਸਾਬ ਹੁੰਦਾ ਆ, ਪਰ ਮੁਸ਼ਕਲ ਲੱਗਦਾ ਜਾ ਹੋਣਾ ਮੈਨੂੰ ਹੈ। ਤੇ ਮੰਮੀ ਨੇ ਵੀ ਕੀਤੀ, ਮੰਮੀ ਕਹਿੰਦੇ ਚੱਲ ਬਾਅਦ ਚੋਂ ਕਿਸੇ ਦਿਨ ਫੇਰ ਜਾ ਆਵਾਂਗੇ ਉਦਾਂ। ਮੈਂ ਕਿਹਾ ਚਲੋ ਫੇਰ ਇਦਾਂ ਕਰ ਲਾਂਗੇ।
ਉਹ ਤਾਂ ਲੋਕੀ ਆਪਣੀਆਂ ਗੱਡੀਆਂ ਕਾਰਾਂ ਤੇ ਜਾ ਹੀ ਜਾਂਦੇ।
ਜਾਈ ਤੇ ਜਾਂਦੇ ਆਂਟੀ, ਪਰ ਜਿੱਦਾਂ ਰਸਤੇ 'ਚ ਸੜਕਾਂ ਰੋਕੀਆਂ ਨਾ, ਵੀ ਜੋ ਉੱਥੇ ਰੋਕਿਆ ਹੋਇਆ ਤਾਂ ਕਹਿੰਦੇ ਪਿੰਡਾਂ ਵੱਲ ਨੂੰ ਮੋੜਾਂਗੇ ਮੁੜ ਕੇ, ਫਿਰ ਰਸਤੇ 'ਚ ਕੰਮ ਖਰਾਬ ਆ ਨਾ। ਬਾਕੀ ਕੁਝ ਕਹਿ ਨਹੀਂ ਸਕਦੇ ਹੈਗੇ ਹਜੇ, ਰਿਸਕ ਹੀ ਆ।
ਹਾਂ, ਉਦਾਂ ਲੋਕੀ ਆ ਮੋਟਰਾਂ
ਚੱਪਲ ਤੁਹਾਡੀ ਇੱਥੇ ਲਾ ਦਵਾਂ ਚੱਕ ਕੇ, ਤੁਸੀਂ ਕਿਹੜਾ ਜਾਣਾ?
ਰੱਖਦੇ ਹੋ, ਨਹੀਂ ਜਾਣਾ ਹਜੇ, ਅੰਦਰ ਹੀ ਆ ਮੈਂ। ਪਲਕ ਬੈਠੀ ਆ ਜੀ ਤੇ ਸਾਡਾ ਜਲੰਧਰ ਦਾ ਹੋ ਗਿਆ ਕੈਂਸਲ ਅੱਜ, ਦਾਦੀ ਨੇ ਜਾਣਾ ਸੀਗਾ। ਤੇ ਘਰੇ ਬਣ ਰਹੇ ਆ ਰਾਜਮਾ ਚਾਵਲ ਤੇ ਆਹ ਦੇਖੋ ਜੀ, ਆਹ ਚਤਰ ਵੱਡੀ ਸਾਡੀ ਕਹਿੰਦੀ ਵੀ ਜੇ ਰਾਜਮਾ ਹੋ ਗਏ ਤੇ ਪਾਣੀ ਵਿੱਚੋਂ ਕੱਢ ਦੇਣਾ ਬਾਹਰ ਸਾਰਾ ਹੀ। ਦੇਖੋ ਜੀ।
ਇਹ ਮੈਨੂੰ ਕਹਿੰਦੀ ਜੇ ਰਾਜਮਾ ਹੋ ਗਿਆ ਤਾਂ ਕਹਿੰਦੀ ਪਾਣੀ ਉਤਾਰ ਕੇ ਰਾਜਮਾ ਲਾ ਕੇ ਫਿੱਟੇ ਮੂੰਹ ਤੁਹਾਡਾ ਇਹੋ ਜਿਹਿਆਂ ਦਾ। ਮੈਂ ਕਹਿੰਦੀ ਜੰਮ ਕੇ ਰੰਗ।
ਇੰਨਾ ਕੁਝ ਤੁਸੀਂ ਤੁਹਾਨੂੰ ਸਿਖਾਇਆ ਆ, ਹਜੇ ਵੀ ਤੁਹਾਨੂੰ ਦੱਸੋ ਪਾਣੀ ਕਹਿੰਦੀ ਬਾਹਰ ਕੱਢ ਦੇਣਾ ਆ। ਦੱਸੋ ਜੀ, ਕਮਾਲ ਹੋ ਗਿਆ।
ਚਲੋ।
ਪੁਣਦੇ ਆ।
ਠੀਕ, ਇਹਦਾ ਕੀ ਪੁਣਨਾ, ਉਹ ਤਰੀ ਨਹੀਂ ਬਣਾਉਣੀ ਵਿੱਚ ਰਾਜਮਾ ਦੇ ਕਿ ਸੁੱਕੇ ਖਾਣੇ ਆ? ਤੇ ਚਲੋ ਮੈਂ ਮਾੜਾ ਜਿਹਾ ਚੱਲਾਂ ਦੁਕਾਨ ਵੱਲ ਨੂੰ, ਚੱਕਰ ਮਾਰ ਕੇ ਆਵਾਂ, ਦੇਖਾਂ ਕੀ ਹਿਸਾਬ ਕਿਤਾਬ ਹੈ। ਤੇ ਤੁਸੀਂ ਬਣਾ ਲਿਓ ਬਲੌਗ ਫੇਰ ਘਰੇ ਪਲਕ ਦੇ ਫੋਨ 'ਚ।
ਆਹੋ, ਆਹੋ।
ਤੇ ਸਾਡਾ ਤਾਂ ਹੋ ਗਿਆ ਕੈਂਸਲ ਜਾਣ ਦਾ। ਤੇ ਮੈਂ ਪੁੱਛਿਆ ਸੀ ਇੱਕ ਬੰਦੇ ਨੂੰ, ਕਹਿੰਦਾ ਵਿਧੀਪੁਰ ਵੀ ਲੱਗਾ ਹੋਇਆ ਨਾਕਾ। ਬਣਦੇ ਪਏ ਪੁੱਤ, ਬਣਦੇ ਪਏ ਰਾਜਮਾ ਚਾਵਲ। ਹਾਈਦਾ ਕੀ ਕਰਦੀ ਆ? ਬਣਦੇ ਪਏ ਰਾਜਮਾ ਚਾਵਲ।
ਹਾਂਜੀ, ਇੱਧਰ ਲੱਗਦਾ ਪਿਆ ਆ ਤੜਕਾ ਰਾਜਮਾਂਹ ਨੂੰ। ਤੇ ਇੱਧਰ ਉਬਾਲ ਕੇ ਰੱਖ ਲਏ ਆ। ਇੱਧਰ ਪਾ ਦਿੱਤੇ ਆ ਚਾਵਲ ਭਿੱਜਣੇ, ਚਾਵਲ ਭਿੱਜਣੇ ਪਾ ਦਿੱਤੇ ਆ। ਇੱਧਰ ਲਾ ਲਈਏ ਤੜਕਾ। ਸਫਾਈਆਂ ਸਫੂਈਆਂ ਸਾਰੀਆਂ ਹੋ ਗਈਆਂ, ਨੀਟ ਐਂਡ ਕਲੀਨ ਸਭ ਕੁਝ ਹੋ ਗਿਆ। ਅੱਜ ਠੰਡ ਆ ਪਰ ਥੋੜੀ ਥੋੜੀ ਧੁੱਪ ਨਿਕਲੀ ਆ। ਬਾਕੀ ਸੂਟ ਪਏ ਆ ਮੇਰੇ ਇੰਟਰਲੌਕ ਕਰਨ ਵਾਲੇ, ਪਹਿਲਾਂ ਥੋੜੇ ਜਿਹੇ ਰਹਿ ਗਏ ਟਿੱਚ ਬਟਨ ਲਾਉਣ ਵਾਲੇ, ਇਹਨਾਂ ਨੂੰ ਕਰ ਲਵਾਂ ਇੰਟਰਲੌਕ, ਇਹ ਦੇਣੇ ਆ। ਤੇ ਇੱਧਰ ਲਾ ਲਈਏ ਤੜਕਾ ਤਾਂ ਫਿਰ ਤੁਹਾਨੂੰ ਦਿਖਾਲਦੇ ਆ ਕਿੱਦਾਂ ਦੀ ਬਣਦੀ ਆ ਸਬਜ਼ੀ। ਬਣਾ ਕੇ ਤਿਆਰ ਹੋ ਗਈ ਸਬਜ਼ੀ, ਫਿਰ ਤੁਹਾਨੂੰ ਦਿਖਾਲਦੇ ਆ। ਚਲੋ ਜੀ, ਮਿਲਦੇ ਆ ਫਿਰ। ਚੱਲ ਫੜ।
ਲੋ ਜੀ, ਆਪਾਂ ਘਰ ਆ ਗਏ ਵਾਪਸ, ਚੱਕਰ ਚੁੱਕਰ ਲਾ ਕੇ ਇੱਕ। ਸਾਰਾ ਕੁਝ ਬੰਦ ਆ ਜੀ, ਟੋਟਲੀ ਸਾਰਾ ਕੁਝ ਬੰਦ ਆ।
ਬੋਲਦੇ ਰਾਤੀ ਕੀ ਹੋਇਆ, ਮੈਂ ਤੇ ਪਾਣੀ ਭਰਦੀ ਸੀ, ਥੱਲੇ ਖੜੀ ਆ, ਟੋਪੀ ਨਹੀਂ ਲਈ, ਸਾਰਾ ਪਾਣੀ ਵਿੱਚ।
ਪਾਣੀ ਸਿਰ 'ਚ?
ਸਾਰਾ ਨਹੀਂ, ਉਹ ਟੂਟੀ ਖੁੱਲੀ ਹੈਗੀ, ਮੈਂ ਤਾਂ ਖਿੱਚ ਲਈ।
ਤੇ ਇਹੋ ਜਿਹੇ ਮੌਸਮ ਦੇ ਵਿੱਚ ਸਿਰ 'ਚ ਪਾਣੀ ਤੇ ਕੰਮ ਤਾਂ ਖਰਾਬ ਹੋਣਾ ਹੀ ਆ। ਲਓ ਜੀ, ਇੱਧਰ ਲੱਗ ਰਿਹਾ ਤੜਕਾ ਰਾਜਮਾ ਵਾਸਤੇ।
ਹੋਰ ਕੀ, ਇੱਧਰ ਸਬਜ਼ੀ ਬਣਦੀ, ਕੁੜੀ ਮੇਰੀ ਕਾਲੀ ਨੇ ਅੱਜ ਕੁਛ ਨਹੀਂ ਖਾਧਾ।
ਮੰਮੀ ਉਧਰ ਗਏ, ਹਜੇ ਆਏ ਨਹੀਂ?
ਨਹੀਂ ਆਏ ਨਹੀਂ ਹਲੇ।
ਚਲੋ।
ਤੇ ਠੀਕ। ਇਹਨੇ ਮੇਰੀ ਨੇ ਕੁਛ ਨਹੀਂ ਖਾਧਾ ਹੈਗਾ।
ਆਹੋ, ਤੇ ਫੇਰ ਉਹਨੂੰ ਭੁੱਖ ਤਾਂ ਲੱਗਣੀ ਆ।
ਨਹੀਂ, ਆਪਾਂ ਕੋਲ ਚਾਵਲ ਵੀ ਭਿੱਜਣੇ ਪਾਏ, ਮੈਂ ਬਸ ਬਣਾ ਲੈਣੇ ਆ।
ਹਾਂ ਹਾਂ, ਚਲੋ ਠੀਕ ਠੀਕ, ਬਣਾ ਲਓ ਫੇਰ ਤੁਸੀਂ, ਹੈਂ। ਤੇ ਦੇਖਦਾ ਜੇ ਮੈਨੂੰ ਫੋਨ ਫੋਨ ਆਇਆ ਕਿਸੇ ਦਾ, ਤੇ ਫੇਰ ਆਪਾਂ ਜਾਵਾਂਗੇ ਚੱਕਰ ਚੁੱਕਰ ਲਾਉਣ ਦੁਕਾਨ ਤੇ, ਨਹੀਂ ਤਾਂ ਘਰੇ ਹੀ ਅੱਜ ਸਾਰੀ ਦਿਹਾੜੀ। ਓਕੇ, 1:45 ਹੋ ਗਏ ਆ ਤੇ ਇੱਧਰ ਇਹ ਕੀ ਹੋ ਰਿਹਾ ਵੀ? ਲਓ ਜੀ, ਇੱਧਰ ਸਬਜ਼ੀ ਹੋ ਗਈ ਆ ਰੈਡੀ।
ਨਾ ਹੋ ਜਾ ਤੇ ਸਿਰ 'ਚ ਪਾਣੀ ਪੈ ਜਾਣਾ। ਇਹ ਪਰੇ ਹੋ ਜਾ, ਪਾਗਲੇ ਜੀ।
ਚਾਵਲ ਵੀ ਦਿੱਤੇ ਰੱਖ ਇੱਧਰ ਤੇ ਬਸ ਥੋੜੀ ਦੇਰ ਤੱਕ ਹੋ ਜਾਣੇ ਆ ਤਿਆਰ।
ਚਾਹ ਪਿਲਾ ਦੇਵਾਂ, ਫਿਰ ਮੈਂ ਆਪਣਾ
ਚਾਹ ਲੱਗੇ ਬਣਾਉਣ ਹੁਣ। ਲਓ ਜੀ, ਚਾਹ ਚੂ ਪੀ ਕੇ ਫੇਰ ਕਰਦੇ ਆ ਆਪਣੇ ਕੰਮ।
ਕੰਮ ਕਰਦੇ। ਗੁੜ ਦੀ ਕਿ ਖੰਡ ਦੀ ਬਣਾਵਾਂ?
ਗੁੜ ਦੀ ਬਣਾ ਲਓ।
ਹੈਲੋ।
ਹੋਰ ਹੋਰ, ਗੁੜ ਦੀ ਬਣਾ ਲਓ, ਗੁੜ ਦੀ ਪੀ ਲਾਂਗੇ, ਖਾ ਲਾਂਗੇ। ਤੇ ਲਓ ਜੀ, ਇੱਧਰ ਮਾਤਾ ਵੀ ਸਾਡੇ ਆ ਗਏ ਉਧਰੋਂ। ਤੇ ਜਾਣਾ ਸੀਗਾ ਜਲੰਧਰ ਦਾ, ਉਹ ਹੋ ਗਿਆ ਕੈਂਸਲ। ਤੇ ਇਹ ਚੱਲੇ ਆ ਹੁਣ ਕਿਤੇ ਵੀਡੀਓ ਵੂਡੀਓ ਬਣਾਉਣ।
ਇਹਦੇ 69 ਹੋ ਗਏ। ਕਿੱਦਾਂ ਦੇ?
69 ਫਾਲੋਅਰ ਹੋ ਗਏ।
ਬਸ ਉਹ ਨਾ ਚੱਕਰ।
ਉਹ ਵਧੀਆ ਵਧਣ ਲੱਗ ਪਏ ਹੁਣ ਇਹਦੇ। ਅੱਗੇ ਆ ਬਲੌਕ ਹੋ ਗਿਆ ਸੀ ਨਾ, ਉਹ ਖਰਾਬ ਹੋ ਗਿਆ ਸੀ ਅਕਾਊਂਟ।
ਆਹੋ, ਫੇਰ ਚੱਲ ਪਿਆ।
ਹਾਂ, ਚੱਲ ਪਿਆ। ਲਓ ਜੀ, ਇੱਧਰ ਚਾਹ ਜੀ, ਗੁੜ ਵਾਲੀ ਚਾਹ। ਚਲੋ ਪੀਂਦੇ ਆ ਹੁਣ।
ਅਦਰਕ।
ਹੋਰ ਹੋਰ ਅਦਰਕ ਉਦਰਕ ਪਾ ਕੇ ਬਣੇਗੀ।
ਲਿਆ ਕੁੜੀ ਅਦਰਕ ਚੱਕ ਕੇ।
ਹੈ ਨਹੀਂ ਇੱਥੇ।
ਲਓ ਜੀ, ਇੱਧਰ ਆਪਾਂ ਲੱਗੇ ਆ ਜੀ ਅੰਦਰ।
ਤੁਹਾਨੂੰ ਮੱਖੀਆਂ ਪਤਾ ਨਹੀਂ ਕਿੱਥੋਂ ਆਉਂਦੀਆਂ।
ਇੱਧਰ ਚਾਹ ਬਣਦੀ ਆ। ਮੱਖੀਆਂ ਆ ਕੇ ਆਉਂਦੀਆਂ ਯਾਰ ਹੁਣ। ਬਸ ਬਸ, ਥੋੜੀ ਪਾਈ ਤੇ ਮੁੜ ਕੇ ਨਾ ਚਾਹ ਵੀ ਪੀਣੀ ਆ ਤੇ ਫਿਰ ਮੁੜ ਕੇ ਰੋਟੀ ਨਹੀਂ ਖਾਣੀ। ਲਓ ਜੀ, ਆਪਾਂ ਕਰਦੇ ਆ ਜੀ।
ਥੋੜੇ ਜਿਹੇ ਨਾ ਰਾਜਮਾ ਜ਼ਿਆਦਾ ਹੋ ਗਿਆ ਦੇਖੋ।
ਕੋਈ ਗੱਲ ਨਹੀਂ।
ਆ ਦੇਖੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਪਾਂ ਲੱਗੇ ਆ ਜੀ ਸਬਜ਼ੀ।
ਰਾਜਮਾ ਤਾਂ ਲੱਗਦੇ ਨੀ, ਦਾਲ ਹੀ ਲੱਗਦੀ ਆ।
ਆਪਾਂ ਲੱਗੇ ਆ ਜੀ ਸਬਜ਼ੀ ਟੇਸਟ ਕਰਨ ਕਿੱਦਾਂ ਦੀ ਬਣੀ ਆ। ਲਓ ਜੀ, ਅੱਜ ਉਧਰ ਮੈਨੂੰ ਲੱਗਦਾ ਆ ਵੀ ਅੱਜ ਇਹਦਾ ਕੁਝ ਨਾ ਕੁਝ ਹੋ ਜਾਣਾ ਅੱਜ ਗਾਲਾਂ।
ਇਹਨੇ ਗਾਲਾਂ ਖਾਣੀਆਂ, ਇੰਨਾ ਅਦਰਕ ਲੱਗੀ ਕਿ ਕੁੱਟਣ ਦਾ ਤੇ ਦਿਮਾਗ ਹੈਗਾ ਆ।
ਮੈਂ ਉਹੀ ਗੱਲ ਕਰਦਾ, ਦਿਮਾਗ ਹਿੱਲਿਆ, ਅੱਜ ਇਹਦੇ ਪੈ ਜਾਣੀ ਆ ਮੈਨੂੰ ਲੱਗਦਾ।
ਪਾਗਲ ਆ ਇਹ।
ਅੱਜ ਇਹਦੇ ਪੈਣੀਆਂ ਆ ਲੱਗਦਾ ਮੈਨੂੰ।
ਬੱਲੂ ਨੇ ਤਾਂ ਪੈਣੀ ਨਾ ਜਿਹਦੇ ਵਿੱਚ।
ਅੱਜ ਉਹੀ ਮੈਂ ਕਹਿੰਦਾ, ਅੱਜ ਇਹਦਾ ਨੰਬਰ ਲੱਗਦਾ।
ਮੈਂ ਕਿਹਾ ਅਦਰਕ ਕੁੱਟੀ, ਇੰਨਾ ਬੜਾ ਅਦਰਕ ਕੁੱਟਣ ਲੱਗੀ, ਦੱਸ ਇੰਨਾ। ਤੂੰ ਜਾ ਭੈਣੇ ਬਾਹਰ, ਤੂੰ ਜਾ।
ਆ ਗਿਆ, ਆ ਗਿਆ।
ਆ ਇੰਨਾ ਕਹਿੰਦੀ ਆ ਸਾਰਾ ਕੁੱਟ।
ਆ ਵੀ ਉਹ ਵੀ ਬੱਲੇ, ਮੈਂ ਉਹੀ ਗੱਲ ਕਰਦਾ, ਅੱਜ ਇਹਦਾ ਨੰਬਰ ਅੱਜ ਮੈਨੂੰ ਲੱਗਦਾ।
ਚਾਹ ਚ ਪਾ ਲਈ। ਸੱਦ ਕੇ ਅੱਜ 100, ਅੱਜ 100% ਸ਼ਾਮ ਤੱਕ ਰੋਣਾ ਇਹਨੇ, ਦੇਖ ਲਿਓ।
ਇਹ ਅੱਜ ਤੇਰਾ ਨੰਬਰ ਲੱਗਦਾ ਮੈਨੂੰ।
ਕੀ ਹੋਇਆ ਆ? ਲੱਗਦਾ ਹੋ ਜਾਣਾ।
ਲਓ ਜੀ, ਸਾਡੀ ਚਾਹ ਬਣ ਕੇ ਹੋ ਗਈ ਆ ਰੈਡੀ ਤੇ ਹੁਣ ਆਪਾਂ ਲੱਗੇ ਆ ਜੀ।
ਉਈ,
ਓਏ, ਹੱਥ ਸੜ ਗਿਆ ਓਏ, ਹੱਥ ਸੜ ਗਿਆ ਓਏ, ਹੱਥ ਸੜ ਗਿਆ ਓਏ।
ਖੱਬੇ ਹੱਥ ਨੂੰ ਉਦਾਂ ਵੀ ਸੇਕ ਬਹੁਤ ਲੱਗਦਾ ਆ। ਆਪਾਂ ਚਾਰ ਜਾਣੇ ਹੀ ਆ।
ਹਾਂ, ਚਾਰ ਜਣੇ ਹਾਂ।
ਚਲੋ ਜੀ, ਨਾਲ ਖਾਣਾ ਪਿੰਨੀ,
ਪਿੰਨੀ ਇੱਕ ਇੱਕ ਆਜੋ ਲੈ ਕੇ ਅੰਦਰ ਹੁਣ।
ਇੱਕ ਇੱਕ ਪਿੰਨੀ ਹੈ। ਅੱਛਾ,
ਲਓ ਜੀ, ਪਿੰਨੀਆਂ, ਪਿੰਨੀਆਂ ਬਹੁਤ ਸਾਡੇ ਦੇਖੋ
ਸਾਡੇ ਨੇ ਕਾਲੀਆਂ ਜਿਹੇ ਨਹੀਂ ਆ ਸਕਦਾ ਇਹ ਸਾਡੇ ਘਰ, ਪਿੰਨੀਆਂ ਸਾਡੇ ਵਾਧੂ।
ਵਾਧੂ।
ਲਓ ਜੀ,
ਲਓ ਜੀ, ਚਾਹ ਗਈ ਸਾਡੀ ਆ।
ਪ੍ਰੈਸ ਬੰਦ ਕਰਤੀ ਉੱਧਰ।
ਕਰਤੀ ਪ੍ਰੈਸ ਬੰਦ ਮੈਂ।
ਚਲੋ ਚਾਹ ਪੀ, ਦੇਖ ਸਕਦੇ ਕਲਰ ਚਾਹ ਦਾ।
ਲਓ ਜੀ, ਚਾਹ ਪੀ ਕੇ ਫਿਰ ਆਪਾਂ
ਉਹਨੂੰ ਕਹਿੰਦੇ
ਇੱਧਰ ਤਾਂ ਚਾਹ ਹੋ ਗਈ ਸ਼ੁਰੂ ਕਰ ਦਿੱਤੀ ਸਾਡੇ।
ਮੈਂ ਫਟਾਫਟ ਪਹਿਲਾਂ ਮੈਂ ਕੱਪੜੇ ਪ੍ਰੈਸ ਕਰ ਦਵਾਂ ਨਾ, ਬੱਤੀ ਦਾ ਵੀ ਕੋਈ ਭਰੋਸਾ ਨਹੀਂ, ਭੱਜ ਹੀ ਨਾ ਜਾਵੇ।
ਸਾਡੇ ਆ ਗਈ ਮਲਾਈ। ਹੁਣ ਤੁਹਾਨੂੰ ਪਤਾ ਅਸੀਂ ਮਲਾਈ ਖਾਂਦੇ ਨਹੀਂ ਹੈਗੇ, ਅਸੀਂ ਹੁਣ ਚਾਹ ਪਹਿਲਾਂ ਪੁਣ ਕੇ ਲਿਆਵਾਂਗੇ, ਫਿਰ ਦੇਖ ਲੈਂਦੇ, ਇੱਦਾਂ ਚੱਕ ਕੇ ਦੇਖ ਲੈਂਦੇ ਆ।
ਇੱਥੇ ਚੱਕ ਲਓ।
ਜੇ ਸਾਈਡ ਤੇ ਹੋ ਜਾਵੇ ਸਾਰੀ ਤਾਂ ਉਹ ਹੋ ਗਈ ਵੀ ਹੋ ਗਈ। ਚਲੋ ਠੀਕ ਆ ਜੀ, ਮਿਲਦੇ ਆ ਚਾਹ ਪੀ ਕੇ ਹੁਣ।
ਜਿੱਦਾਂ ਕਰਤਾਰਪੁਰ ਵਾਲੇ ਆ ਨਾ, ਕਹਿੰਦੇ ਆ ਕਿ ਮਲਾਈ ਨਾ ਆਵੇ।
ਹਾਂ,
ਹੁਣ ਵੱਜ ਚਲੇ 4 ਤੇ ਮੰਮਾ ਹੁਣੀ ਖਾਣ ਲੱਗੇ ਆ ਹੁਣ ਰੋਟੀ। ਮੰਮੀ 4 ਵਜੇ ਸ਼ਾਮ ਨੂੰ ਰੋਟੀ ਖਾਣ ਲੱਗੇ ਆ।
ਹੋਰ ਕੀ ਪਤਾ ਕੀ ਹੋਇਆ ਨਾ, ਉਹ ਹਰਮਨ ਵੀ ਚਲ ਗਿਆ ਕਿਤੇ, ਵੀਡੀਓ ਬਣਾਉਣ ਗਏ ਸੀ ਤੇ ਦਾਦੀ ਕਹਿੰਦੇ ਮੈਂ ਖਾਣੀ ਨੀ ਰੋਟੀ, ਪਾਪਾ ਤੇਰੇ ਵੀ ਕਿਤੇ ਗਏ ਹੋਏ ਆ, ਰਹਿ ਗਏ ਅਸੀਂ, ਮੈਂ ਤੇ ਰੂਬਲ ਹੁਣ ਖਾਣ ਲੱਗੇ ਆ ਰੋਟੀ, ਤੂੰ ਖਾ ਲਈ ਸੀਗੀ।
ਹਰਮਨ ਨੇ ਖਾਣੀ ਨਹੀਂ?
ਹਰਮਨ ਆਇਆ ਹੀ ਨਹੀਂ, ਉਹ ਕਿਤੇ ਕੰਮ ਗਿਆ ਆ, ਕਹਿੰਦਾ ਮੈਂ ਆਉਣਾ ਆ, ਆ ਕੇ ਭਾਵੇਂ ਖਾਊਗਾ।
ਅੱਛਾ, ਤਿਆਰ ਹੈ ਰੋਟੀ, ਤਿਆਰ ਹੈ ਰਾਜਮਾ। ਦਿਖਾ ਦਵਾਂ?
ਹੈਂ,
ਆਇਆ ਰਾਜਮਾ ਦਿਖ ਹੀ ਨਹੀਂ ਰਹੇ ਰਾਜਮਾ, ਤਰੀ ਤਰੀ ਦਿਸ ਰਹੀ, ਰਾਜਮਾ ਦਿਖ ਹੀ ਨਹੀਂ ਰਹੇ।
ਰਾਜਮਾ ਗਰਮ ਹੈਂ? ਨਹੀਂ, ਮੈਂ ਉੱਥੇ ਗਰਮ ਰੱਖੀ ਆ, ਉੱਥੇ ਡੋਂਗੇ ਚ ਪਾ ਲੈਣੀ ਆ। ਬੋਲੇ ਬੱਤੀ ਬੰਦ ਕਰੀ।
ਅੱਛਾ, ਚਲੋ ਠੀਕ ਆ, ਫਿਰ ਖਾਓ ਰੋਟੀ।
ਹੋਰ ਇੱਥੇ ਮੈਂ ਖਾ ਲੈਣੀ ਆ।
ਆ ਕੱਢਣਾ ਪੈਣਾ ਇੱਥੋਂ।
ਮੈਂ ਕੱਢਦੀ, ਮੈਂ ਕਿ ਇੱਥੇ ਗਰਮ ਕਰ ਲੈ, ਸਾਰੀ ਸਬਜ਼ੀ ਨਾ ਗਰਮ ਕਰਦੇ ਆ, ਡੋਂਗੇ ਚ ਕਰ ਲੈਂਦੇ ਥੋੜੀ ਜਿਹੀ ਗਰਮ ਹਨਾ।
ਹੂੰ।
ਚਲੋ
ਇੱਧਰ ਮੈਡਮ ਜੀ ਆ ਗਈ। ਕਿਵੇਂ ਆ ਮੈਡਮ ਜੀ? ਰਾਜਮਾ ਚਾਵਲ ਖਾਣੇ हैं।
बेटा, आपने खा लिए?
और मैंने तो बेटा पहले ही खा लिए थे। आ रहे ਰਾਜਮਾ ਚਾਵਲ, ਰਾਜਮਾ।
ਇਹਦੇ ਨਾਲ ਪਾਉਂਦੇ ਆ। ਕੀ ਕਰਦਾ ਤੂੰ ਪੱਲੂ?
ਇਹਦੇ ਨਾਲ ਮੈਨੂੰ ਲੱਗਾ ਇਹਦੇ ਨਾਲ।
ਕੀ ਕਰਦੀ ਆ?
ਮੈਂ ਸ਼ਾਟ ਲੈ ਰਹੀ ਸੀ ਮੰਮੀ, ਵਧੀਆ ਵਧੀਆ ਤੁਹਾਡੀ ਰਾਜਮਾ ਦੇ।
ਪਰ ਹੋ ਕੀ ਕਰਦੀ, ਚਮਚੇ ਲਪੇਟ ਕੇ ਰੱਖ ਦਿੱਤਾ ਜੀ।
ਤਾਂ ਕੋਈ ਨਾ, ਖਾਣਾ ਚਮਚੇ ਨਾਲ ਹੀ ਆ। ਆਏ ਰਾਜਮਾ, ਚਲੋ ਖਾ ਲਓ ਫਿਰ ਹੁਣ। ਯਾਰ ਮੈਂ ਤਾਂ ਆਪ ਦਿਲ ਕਰ ਰਿਹਾ ਖਾਣ ਨੂੰ।
ਖਾ ਲਾ।
ਹਾਲ ਨਹੀਂ ਖਾਣਾ, ਢਿੱਡ ਭਰਿਆ ਆ। ਖਾਓ ਤੁਸੀਂ ਖਾਓ।
4:45 ਹੋ ਗਏ। ਹਾਂਜੀ, ਤੁਸੀਂ ਖਾ ਲਈ ਰੋਟੀ ਰਾਟੀ?
ਹੋਰ ਕੀ, ਹੁਣ ਖਾਧੀ ਠੀਕ ਤੇ ਤੁਹਾਨੂੰ ਫੋਨ ਕੀਤਾ ਨਾ।
ਬਾਜ਼ਾਰ ਖੁੱਲ ਗਿਆ। ਮੈਂ ਫਿਰ ਮਾੜਾ ਜਿਹਾ ਕੰਮ ਸੀਗਾ ਤੇ ਉਹ ਫਿਰ ਕਰਕੇ ਫਿਰ ਆਇਆ ਨਾ।
ਮਾੜੇ ਹਰਮਨ ਨੂੰ ਫੋਨ ਕਰਾਂ।
ਹਾਂ ਲਓ, ਬਾਜ਼ਾਰ ਖੁੱਲ ਗਿਆ ਤੇ ਚਲੋ ਆਪਾਂ ਵੀ ਰੋਟੀ ਖਾਂਦੇ ਆ।
ਮੈਂ ਕਿਹਾ ਕਦੋਂ ਆਉਣਾ ਤੂੰ? ਉਹ ਗੱਲ ਸੁਣ ਮੇਰੀ, ਆਂਦਾ ਹੋਇਆ ਉੱਥੋਂ ਨਾ ਉਹਦੇ ਜਿੱਥੇ ਸਲਵਾਰਾਂ ਸੀਣੀਆਂ ਦਿੱਤੀਆਂ ਫੜ ਲਿਆਉਂਗਾ, ਚੇਤਾ ਰੱਖੀ ਹੈ।
ਲਓ ਜੀ, ਇੱਧਰ ਇਹ ਦੋਨੋਂ ਜਣੀਆਂ ਬੈਠੀਆਂ ਆ। ਰੋਟੀ ਰਾਟੀ ਖਾ ਲਈ ਤੁਸੀਂ?
ਹਾਂਜੀ।
ਚਲੋ ਠੀਕ ਆ ਜੀ, ਮੈਂ ਵੀ ਖਾਵਾਂ ਰੋਟੀ ਹੁਣ ਤੇ ਫਿਰ ਆਪਾਂ ਚੱਲਦੇ ਬਾਜ਼ਾਰ ਹੈ।
ਚੱਲ ਠੀਕ ਆ।
ਲੈ ਕੇ ਆਣਾ ਕੁਛ?
ਕਹਿੰਦਾ ਮੈਂ ਤਾਂ ਹਾਂ ਜਰਾਬਾਂ ਲਿਆ ਦਵਾਂ ਸਵੇਰੇ, ਉਹਦੀਆਂ ਜਰਾਬਾਂ ਕਹਿੰਦੀ ਸ਼ਾਮ।
ਮੇਰੀਆਂ ਪਾਈਆਂ ਸਵੇਰੇ ਜਰਾਬਾਂ ਨੇ। ਆਹੋ,
ਪਤਾ ਕੀ ਹੋਇਆ, ਮੈਂ ਦੱਸਦੀ ਹਾਂ, ਉਹ ਕੋਲ ਜਰਾਬਾਂ ਜਿਹੜੀਆਂ ਨਾ ਉਹ ਇੱਥੇ ਥੱਲੇ ਰਹਿ ਜਾਂਦੀਆਂ, ਨਿੱਕੀਆਂ ਨਿੱਕੀਆਂ ਆ।
ਆਹੋ, ਜਿੱਦਾਂ ਆਹ ਨਿੱਕੇ ਨਿੱਕੇ ਪੈਰ ਵੱਡੇ ਹੋਏ।
ਹੁਣ ਪੈਰ ਵੱਡੇ ਹੋਏ ਆ, ਇਹਨੂੰ ਜਰਾਬ ਚਾਹੀਦੀ ਕਿ ਪਜਾਮੀ ਜਿਹੜੀ ਥੱਲੇ ਗਰਮ ਪਜਾਮੀ ਉਹ ਵਿੱਚ ਆ ਜਾਵੇ।
ਵਿੱਚ ਆ ਜਾਵੇ। ਹਾਂ ਚਲੋ ਰੋਟੀ ਖਾ ਲਵਾਂ, ਫਿਰ ਚੱਲਦੇ ਆਪਾਂ।
ਉਹ ਤਾਂ ਮੈਂ ਕਿਹਾ ਹੁਣ ਜਦੋਂ ਆਪਾਂ ਸੰਦੀਪ ਨੇ ਪੁੱਛਿਆ, ਉਹ ਕਹਿੰਦਾ ਸਾਡੇ ਲੰਬੀਆਂ ਆਉਂਦੀਆਂ ਨੇ, ਇਹ ਮਿਲਣੀ ਆ ਗੋਪੀ ਦਿਓ, ਨਹੀਂ ਰਾਜੂ ਦਿਓ।
ਹੈ ਰਾਜੂ ਦਿਓ, ਰਾਜੂ ਦਿਓ, ਰਿੰਕੂ ਦਿਓ, ਰਿੰਕੂ ਦਿਓ, ਗੋਪੀ ਦਿਓ, ਰਾਜੂ ਦਿਓ, ਰਿੰਕੂ ਦਿਓ।
ਹਾਂ, ਤੁਸੀਂ ਖਾਓ। ਰਿੰਕੂ ਦੇ, ਰਿੰਕੂ ਦੇ ਯਾਰ ਕਨਫਿਊਜ਼।
ਰਾਜੂ ਉਹਦੇ ਵੱਡੇ ਭਰਾ ਦਾ, ਰਾਜੂ ਉਹਦੇ ਵੱਡੇ ਭਰਾ ਦਾ ਨਾਂ ਜਿਹੜਾ ਆਪਣੇ ਬਾਰਾਦਰੀ ਬਾਜ਼ਾਰ 'ਚ ਆ।
ਮੈਨੂੰ ਰਿੰਕੂ ਦਾ ਨਾਂ ਕਦੀ ਮੇਰੇ ਮੂੰਹ ਤੇ ਆਉਂਦਾ ਨਹੀਂ, ਗੋਪੀ ਆਉਂਦਾ ਹੈ ਕਿਉਂਕਿ ਉਹਦੇ ਵਿੱਚ ਜਾਂਦਾ ਨਾ ਸਮਾਨ।
ਹਾਂ ਗੋਪੀ, ਉਹ ਗੋਪੀ ਛੋਟਾ ਭਰਾ ਆ ਤੇ ਰਿੰਕੂ ਇਹ ਆ ਤੇ ਰਾਜੂ ਆਪਣੇ ਬਾਜ਼ਾਰ ਵਾਲਾ ਆ।
ਹਾਂ, ਅਸੀਂ ਸਾਨੂੰ ਜਦ ਤੁਹਾਨੂੰ ਮੈਂ ਫੋਨ ਕੀਤਾ 4 ਵਜੇ, ਅਸੀਂ 4:15 ਰੋਟੀ ਖਾਧੀ ਆ।
ਚਲੋ ਹੂੰ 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 ਚਲੋ ਰੋਟੀ ਰੋਟੀ ਖਾ ਲਵਾਂ, ਫਿਰ ਚੱਲਦੇ ਆਪਾਂ।
ਤੁਸੀਂ ਕਿਹਾ ਮੈਂ ਆਣਾ 5 ਵਜੇ ਆ, ਮੈਂ ਕਿਹਾ ਚਲੋ। ਹਰਮਨ ਕਹਿੰਦੀ ਮੈਂ ਵੀਡੀਓ ਬਣਾ ਕੇ ਆਣਾ, ਮੰਮੀ ਕਹਿੰਦੇ ਮੈਂ ਖਾਣੀ ਨਹੀਂ।
ਕੋਈ ਨਹੀਂ, ਬਣਾਇਆ ਤਾਂ ਬਣਾਇਆ। ਮੰਮੀ ਤੁਸੀਂ ਕਿਉਂ ਨਹੀਂ ਖਾਣੀ?
ਭੁੱਖ ਨੀ ਲੱਗੀ।
ਹਾਂ ਹਾਂ ਚਲੋ
ਕਹਿੰਦੇ ਉੱਥੇ ਮੈਂ ਉਹ ਸੂਟ ਫੜਾਉਣ ਗਏ ਸੀਗੇ, ਕਹਿੰਦੇ ਮੈਂ ਚਾਹ ਪੀ ਲਈ ਉੱਥੇ, ਮੇਰੇ ਭੁੱਖ ਮਰ
ਉਹਨੇ ਚਾਹ ਬਣਾਤੀ, ਫਿਰ ਚਲੋ ਘਰੋਂ ਪੀ ਲਈ, ਉਹਨੇ ਬਣਾਤੀ।
ਚਲੋ ਮੈਂ ਖਾ ਲਵਾਂ ਫਿਰ ਚੱਲਦੇ ਆਪਾਂ।
ਵੀ ਖਾਓ ਖਾਓ ਤੁਸੀਂ ਫਿਰ ਮੇਰਾ
ਹੈ ਲਓ ਜੀ, ਰਾਜਮਾ ਚਾਵਲ ਖਾ ਕੇ ਫਿਰ ਆਪਾਂ ਚੱਲਦੇ ਬਾਜ਼ਾਰ।
ਖਾਣੀ ਤਾਂ ਮੈਂ ਵੀ ਨਹੀਂ, ਪਰ ਭੁੱਖ ਲੱਗੀ ਸੀਗੀ, ਸਵੇਰ ਦੀ ਉਹੀ ਰੋਟੀ ਖਾਧੀ ਹੋਈ ਸੀਗੀ।
ਹਾਂ ਚਲੋ ਠੀਕ। ਲਓ ਜੀ, ਇੱਧਰ ਮੈਗੀ ਮਿਲ ਗਈ ਆ ਸਾਨੂੰ, ਕਿਉਂਕਿ ਇਹਨੂੰ ਅੱਜ ਲੂਣ ਲੱਗਾ ਜ਼ਿਆਦਾ ਇਹ ਚ, ਪਰ ਲੂਣ ਜ਼ਿਆਦਾ ਹੈ ਨਹੀਂਗਾ। ਮੈਂ ਖਾਧੀ, ਬੜੀ ਸਵਾਦ ਆ।
ਪਤਾ ਨਹੀਂ ਯਾਰ, ਲੱਗੀ ਨਹੀਂ ਸਵਾਦ।
ਪਤਾ ਨਹੀਂ ਤੈਨੂੰ ਲੱਗਾ ਹੋਊਗਾ। ਤੇ ਚਲੋ ਇਹ ਹੁਣ ਮੈਂ ਖਾਣ ਲੱਗਾ ਆ ਤੇ ਨਾਲ ਬਣਦੀ ਪਈ ਆ ਸਾਡੀ ਚਾਹ।
ਆਹੋ,
ਚਾਹ ਇਹਨਾਂ ਨੇ ਸਾਰਿਆਂ ਨੇ ਪੀਣੀ ਚਾਹ ਤੇ ਆਪਾਂ ਖਾਵਾਂਗੇ ਮੈਗੀ।
ਪਿਆਜ਼ ਵੀ ਆਣੇ।
ਜੀ ਇੱਧਰ ਚਾਹ ਪੀ ਕੇ ਹੋ ਗਏ ਵਿਹਲੇ ਤੇ
ਆ ਪਿੰਨੀ ਦਈਓ ਉਹਨੂੰ, ਆ ਦੇ ਦੋ ਡੱਬਾ ਜਿੰਨੀ ਲੈਣੀ ਹੋਈ ਲੈ ਲਓ।
ਦੁੱਧ ਨੂੰ ਆ ਗਿਆ ਉਬਾਲਾ।
ਹੋਰ ਕੀ,
ਆਲਾ ਫੜ ਓਏ, ਓਏ ਪਿੰਨੀਆਂ। ਆਹੋ ਜਿੰਨੀਆਂ ਮੈਂ ਖਾਣੇ ਖਾ ਲਾ। ਤੇ ਮੈਗੀ ਖਾਣੀ ਪਈ ਮੈਨੂੰ ਤੇ ਹੁਣ ਉਹਨੂੰ ਲਿਆ ਕੇ ਦੇਵਾਂ ਨਵੀਂ।
ਉਹ ਬਣਾ ਕੇ ਦਿੰਨੇ ਆ ਉਹਨੂੰ, ਫਟਾਫਟ ਲਿਆ ਅੱਗੇ ਗੁੱਸੇ ਹੋ ਕੇ ਗਈ ਅੰਦਰ।
ਨਵੀਂ ਦੇਵਾਂ ਲਿਆ ਕੇ? ਨਹੀਂ ਨਹੀਂ, ਗੁੱਸੇ ਗੱਲ ਹੀ ਹੋਣਾ, ਮੈਂ ਨਵੀਂ ਲਿਆ ਦਿੰਦੇ ਫਿਰ ਕੀ ਹੋਇਆ।
ਹਾਂ, ਲਿਆ ਦੋ ਦੋ ਪੈਕਟ।
ਹਾਂ ਤੇ ਰੋਟੀ ਹੁਣ ਆਪਣੀ ਤੇ ਹੋ ਗਈ ਛੁੱਟੀ ਰੋਟੀ ਰਾਤ ਨੂੰ।
ਹਰਮਨ ਕਹਿੰਦਾ ਮੈਂ ਵੀ ਨਹੀਂ ਖਾਣੀ ਹੈਗੀ, ਅਸੀਂ ਰਹਿ ਗਏ ਖਾਣ ਵਾਲੇ, ਦੇਖ ਲਿਓ।
ਆਹਾ ਚਲੋ ਤੁਸੀਂ ਹੈਗੇ, ਚਲੋ ਠੀਕ। ਇੱਧਰ ਹਜੇ ਤੱਕ ਚਾਹ ਇਹਨਾਂ ਦੀ ਪੀ ਹੋ ਰਹੀ ਆ, ਬਾਕੀ ਅਸੀਂ ਸਾਰਿਆਂ ਨੇ ਇਹਨਾਂ ਨੇ ਪੀ ਵੀ ਲਈ ਆ। ਚਲੋ ਮੈਂ ਲੈ ਕੇ ਆਉਣਾ ਮੈਗੀ ਹੈ, ਲਿਆ ਦਵਾਂ ਇਹਨੂੰ ਕੁੜੀ ਨੂੰ।
ਆਹੋ।
ਟਾਈਮ ਹੋ ਗਿਆ 6:30 ਤੇ ਇੱਧਰ ਹੋ ਰਹੀ ਹੈ ਜੀ ਹੁਣ ਸਬਜ਼ੀ ਦੀ ਤਿਆਰੀ।
ਨਹੀਂ, ਮੈਗੀ ਬਣਾਉਣ ਲੱਗੀ ਪੱਲੂ ਦੇ।
ਅੱਛਾ, ਇਹ ਪੱਲੂ ਦੀ ਮੈਗੀ ਬਣਦੀ ਆ?
ਹੋਰ ਕੀ।
ਓਕੇ, ਤੇ ਸਬਜ਼ੀ ਅੱਜ ਕੀ ਬਣਾਉਣਾ ਫਿਰ?
ਚੱਲ ਹਾਲੇ ਤਾਂ ਰਾਜਮਾ ਪਏ ਆ।
ਤੇ ਫਿਰ ਤੁਸੀਂ ਉਹਨੇ ਸਾਰ ਲੈਣਾ ਜਾਂ ਹੁਣ ਕਿਉਂਕਿ ਮੈਂ ਵੀ ਨਹੀਂ ਖਾਣੀ।
ਹਰਮਨ ਨੇ ਖਾਣੀ ਨਹੀਂ ਰੋਟੀ। ਪੱਲੂ ਨੇ ਵੀ ਨਹੀਂ ਖਾਣੀ, ਤੁਸੀਂ ਵੀ ਨਹੀਂ ਖਾਣੀ, ਰਹਿ ਗਏ ਮੈਂ, ਹਾਂ, ਪੱਲੂ,
ਤੂੰ, ਮੰਮਾ ਤੇ ਰੂਬਲ।
ਮੰਮੀ, ਅਸੀਂ ਰਹਿ ਗਏ ਆ, ਅਸੀਂ ਖਾ ਲੈਣੀ ਆ ਅਸੀਂ ਰਾਜਮਾ ਦੇ ਨਾਲ।
ਚਲੋ ਠੀਕ ਹੈ ਜੀ, ਚਲੋ ਫਿਰ ਉਹਦੇ ਐਂਡ ਕਰਾਂਗੇ ਬਲੌਗ ਦਾ ਹੁਣ। ਓਕੇ ਓਕੇ ਜੀ, ਬਣਾ ਲਓ ਫਿਰ ਮੈਗੀ ਬਣਾ ਕੇ ਦਿਓ ਪਹਿਲਾਂ ਇਹਨੂੰ। ਪਹਿਲਾਂ ਪਲਕ ਦਾ ਮੂੰਹ ਦਿਖਾ ਦਈਏ ਵੀ ਮੈਗੀ ਦੁਬਾਰਾ ਖਾਧੀ, ਸਹੀ ਹੋ ਗਿਆ। ਹਾਂ ਮੋਟੀ, ਕਿੱਦਾਂ ਮੈਗੀ ਦੁਬਾਰਾ ਆ ਗਈ ਤੇਰੀ?
ਮੈਗੀ
ਆ ਬਣਦੀ ਪਈ ਆ।
ਸੂਪੀ ਸੂਪੀ ਬਣਾਣੀ ਹੈ ਦੀਦੀ ਨੇ।
ਇਹ ਨਹੀਂ ਪਤਾ ਕਿੱਦਾਂ ਦੀ ਬਣਾਉਣੀ ਆ, ਜਿੱਦਾਂ ਦੀ ਬਣਾਉਣੀ ਜਾ ਕੇ ਕਹਿ ਦੇ ਦੀਦੀ ਨੂੰ ਆਪੀ।
ਸੂਪੀ ਬਣਾਈਓ।
8:30 ਹੋ ਗਏ ਆ ਤੇ ਆਪਾਂ ਅੱਜ ਡਿਸਾਈਡ ਕੀਤਾ ਇਹ ਰੋਟੀ ਨਹੀਂ ਖਾਣੀ। ਦੇਖੋ ਜੀ, ਸਾਨੂੰ ਇਹਨਾਂ ਨੇ ਸਾੜਨ ਵਾਸਤੇ ਹੁਣ ਨਾ ਕਹਿੰਦੇ ਤੁਸੀਂ ਖਾਣੀਆਂ ਨਹੀਂ ਤੇ ਮੂਲੀਆਂ ਵਾਲੇ ਪਰੌਂਠੇ ਬਣਾਉਣ ਡੇ ਆਪਣੇ ਵਾਸਤੇ।
ਕਿੱਦਾਂ ਸਾੜਨ ਵਾਸਤੇ?
ਸਾੜਨ ਵਾਸਤੇ ਤੈਨੂੰ ਪਤਾ ਹੁਣ ਸਾਡੇ ਕੋਲ, ਮੇਰੇ ਕੋਲ ਨਹੀਂ ਖਾ ਹੋਣੇ, ਸਾਡੇ ਕੋਲ ਨਹੀਂ ਖਾ ਹੋਣੇ, ਤੇ ਤੁਸੀਂ ਹੁਣ ਪਹਿਲਾਂ ਤਾਂ ਡਿਸਾਈਡ ਕੀਤਾ।
ਸਾੜਨ ਦੇ ਦੋ ਮਤਲਬ ਨਿਕਲਦੇ ਆ ਨਾ।
ਪਹਿਲੀ ਵਾਰੀ ਤੁਸੀਂ ਪਹਿਲਾਂ ਡਿਸਾਈਡ ਕੀਤਾ ਕੁਝ ਹੋਰ ਬਣਾਉਣਾ, ਮੈਂ ਮੈਗੀ ਖਾ ਲਈ ਉਹਦੀ ਪਲਕ ਦੀ ਛੱਡੀ ਹੋਈ, ਤੇ ਹੁਣ ਤੁਸੀਂ ਮੂਲੀਆਂ ਵਾਲੇ ਪਰੌਂਠੇ ਬਣਾਉਣ ਲੱਗ ਪਏ।
ਦਿਲ ਕਰਦਾ ਸੀ ਮੂਲੀ ਵਾਲੀ ਪਰੌਂਠੀ ਖਾਣ ਨੂੰ ਮੈਂ।
ਤੇ ਹੁਣ ਸਾਡੇ ਕੋਲ ਖਾ ਨਹੀਂ ਹੋਣੇ ਹੈਗੇ, ਜੇ ਖਾ ਲਏ ਤੇ ਮੁੜ ਕੇ ਔਖੇ ਆਉਂਗੇ।
ਪਤਾ ਕੀ ਕਹਿੰਦੀ? ਮੈਂ ਕਿਹਾ ਪੱਲੂ ਰੋਟੀ ਖਾਣੀ, ਕਹਿੰਦੀ ਕਾਹਦੇ ਵਾਲੀ ਆ? ਮੈਂ ਕਿਹਾ ਮੂਲੀ ਵਾਲੀ। ਏ ਜੇ ਮੇਰਾ ਢਿੱਡ ਨਾ ਭਰਿਆ ਹੁੰਦਾ, ਕਹਿੰਦੀ ਫੇਰ ਤਾਂ ਮੈਂ ਖਾਣੀ ਖਾਣੀ ਸੀ।
ਚੱਕਰ ਤਾਂ ਇਹੀ ਆ ਨਾ, ਸਾਡੇ ਕੋਲ ਖਾ ਨਹੀਂ ਹੋਣੀ।
ਤੁਹਾਡੀ ਇੱਕ ਰੋਟੀ ਲਾ ਕੇ ਰੱਖ ਲੈਣ ਜਦੋਂ ਕੌਫੀ।
ਚਲੋ ਰਾਤ ਨੂੰ ਕੌਫੀ ਨਾਲ ਦੇਖਾਂਗੇ।
ਕੌਫੀ ਨਾਲ ਖਾ ਲਿਓ।
ਹਾਂ, ਤੇ ਚਲੋ ਠੀਕ ਆ ਜੀ। ਤੇ ਜਿਹਨੇ ਪਰੌਂਠੀ ਖਾਣੀ ਉਹ ਆ ਸਕਦਾ ਆ ਜੀ।
ਜਿਹਨੇ ਪਰੌਂਠੀ ਖਾਣੀ ਆ।
ਤੇ ਇੱਧਰ ਹੁਣ ਇਹਨਾਂ ਨੇ ਖਾਣਾ ਪੀਣਾ ਆ ਤੇ ਆਪਾਂ ਕਰੀਏ ਬਲੌਗ the and. ਕਰ ਦਿਓ ਜੀ ਨਾਲ ਹੀ, ਤੇ ਫਿਰ ਮੈਂ ਵੀ ਅੰਦਰ ਆਪਣਾ ਕੰਮ ਕਰਕੇ ਵਿਹਲਾ ਹੋ ਜਾਵਾਂ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਫਿਰ ਐਂਡ ਕਰ ਲਓ ਆਪਾਂ ਨੂੰ।
ਕਰ ਲਾ।
ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ
ਸਾਡੇ ਬਲੌਗ
ਕਿੱਦਾਂ ਦੇ ਲੱਗਦੇ ਆ, ਚੰਗੇ ਲੱਗਦੇ, ਮਾੜੇ ਲੱਗਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਕਮੈਂਟ ਕਰਕੇ ਦੱਸਿਓ।
ਤੇ ਚਲੋ ਮਿਲਦੇ ਆ ਕੱਲ ਇੱਕ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.